ਵੇਲੇ ਦੀ ਸੰਭਾਲ ਕਰਦੇ ਹਾਂ, ਸਾਹਿਬਾਂ ਦੀ ਹਜ਼ੂਰੀ ਵਿੱਚ ਬੈਠ ਕੇ ਬਾਣੀ ਨੂੰ ਸਰਵਣ ਕਰ ਰਹੇ ਹਾਂ। ਆਓ ਗੁਰ ਪਿਆਰ ਵਾਲਿਓ, ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਵਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਕੀਤਾ ਭਾਵ ਕਿ ਜੋ ਪ੍ਰਮਾਤਮਾ ਨੇ ਕੀਤਾ ਹੈ, ਕੁਦਰਤ ਬਣਾਈ ਹੈ, ਜੀਵ ਬਣਾਏ ਨੇ, ਜੀਵਾਂ ਅੰਦਰ ਜਿੰਦ ਪਾਈ ਹੈ, ਜੋ ਵੀ ਉਸਨੇ ਕੀਤਾ ਹੈ ਤੇ ਆਪਾਂ ਉਹਦੇ ਕੀਤੇ ਵਿੱਚ ਆਉਂਦੇ ਹਾਂ, ਭਾਵ ਕਿ ਉਹਦੇ ਹੁਕਮ ਅੰਦਰ ਆਉਂਦੇ ਹਾਂ। ਕੀਤਾ ਕਹਾ ਕਰੇ ਮਨ ਮਾਨ, ਤੇ ਇਹ ਮਨਾ ਤੂੰ ਕਿਉਂ ਮਾਣ ਕਰੀ ਬੈਠਾ ਹੈ, ਹੰਕਾਰ ਕਰੀ ਬੈਠਾ ਹੈ। ਦੇਵਨ ਹਾਰੇ ਕੈ ਹੱਥ ਦਾਨ। ਤੇ ਜਿਹੜਾ ਆਪਾਂ ਹੰਢਾ ਰਹੇ ਹਾਂ, ਪਦਾਰਥ ਹੰਢਾ ਰਹੇ ਹਾਂ, ਕੱਪੜੇ ਹੰਢਾ ਰਹੇ ਹਾਂ, ਸਾਧਨ ਹੰਢਾ ਰਹੇ ਹਾਂ, ਪਰਿਵਾਰਾਂ ਵਿੱਚ ਬੈਠ ਕੇ ਸੁੱਖ ਹੰਢਾ ਰਹੇ ਹਾਂ, ਇਹ ਸਭ ਉਹਦਾ ਹੀ ਦਿੱਤਾ ਹੋਇਆ ਹੈ। ਭਾਵੈ ਦੇ ਨਾ ਦੇਈ ਸੋਈ। ਜਿਸ ਨੂੰ ਚੰਗਾ ਲੱਗੇ ਤੇ ਉਹ ਦੇ ਦਿੰਦਾ ਹੈ, ਨਾ ਚੰਗਾ ਲੱਗੇ ਤੇ ਨਹੀਂ ਦਿੰਦਾ, ਉਹਦੇ ਅੱਗੇ ਕੋਈ ਜ਼ੋਰ ਨਹੀਂ। ਜੋ ਉਹਨੂੰ ਭਾਉਂਦਾ ਹੈ ਉਹ ਉਸੇ ਹਿਸਾਬ ਨਾਲ ਦੇ ਰਿਹਾ ਹੈ। ਕੀਤੇ ਕੈ ਕਹੀਐ ਕਿਆ ਹੋਈ। ਤੇ ਆਪਾਂ ਉਹਦੇ ਕੀਤੇ ਹੋਏ ਵਸਤੂਆਂ, ਕੀਤੇ ਹੋਏ ਪਦਾਰਥਾਂ ਸਾਡੇ ਕਹਿਣ ਦੇ ਨਾਲ ਜਾਂ ਮੰਦਾ ਚੰਗਾ ਬੋਲਣ ਦੇ ਨਾਲ ਜਾਂ ਕੁਝ ਆਖਣ ਦੇ ਨਾਲ ਕੁਝ ਵੀ ਬਦਲਿਆ ਨਹੀਂ ਜਾ ਸਕਦਾ। ਜੋ ਉਹਦਾ ਹੁਕਮ ਹੈ ਉਹ ਸੱਚ ਰਹੇਗਾ। ਆਪੇ ਸੱਚ ਭਾਵੈ ਤੇ ਸੱਚ। ਉਸਨੇ ਸੰਸਾਰ 'ਚ ਸੱਚ ਦਾ ਵਰਤਾਰਾ ਕੀਤਾ ਹੈ, ਸੱਚ ਦੇ ਸਦਕਾ ਦੁਨੀਆ ਬਣੀ ਹੈ, ਕੁਦਰਤ ਬਣੀ ਹੈ। ਅਸੀਂ ਸੱਚ ਦੇ ਸਦਕਾ ਉਹਨੂੰ ਭਾ ਸਕਣੇ ਆ, ਝੂਠ ਦੇ ਸਹਾਰੇ ਨਾਲ ਉਹਨੂੰ ਲੱਭਿਆ ਨਹੀਂ ਜਾ ਸਕਦਾ। ਅੰਧਾ ਕੱਚਾ ਕੱਚ ਨਿਕੱਚ। ਤੇ ਅਸੀਂ ਵਿਕਾਰਾਂ ਦੇ ਵਿੱਚ, ਮੋਹ ਮਾਇਆ ਦੇ ਅੰਦਰ, ਲੋਭ ਲਾਲਚ ਦੇ ਵਿੱਚ ਅੰਨੇ ਹੋਏ ਹਾਂ ਤੇ ਅਸੀਂ ਚਿੱਕੜ ਨੂੰ ਹੀ ਲੱਭ ਰਹੇ ਹਾਂ। ਸੱਚ ਨੂੰ ਛੱਡ ਕੇ ਨਿਕੱਚ ਕਿਚੜ ਹੀ ਅਸੀਂ ਲੱਭੀ ਜਾ ਰਹੇ ਹਾਂ। ਰਹਾਉ। ਜਾ ਕੇ ਰੁੱਖ ਬਿਰਖ ਅਰਾਓ, ਜੇਹੀ ਧਾਤ ਤੀਹਾ ਤਿਨ ਨਾਉ। ਜਿੰਨੇ ਵੀ ਰੁੱਖ ਨੇ, ਜੰਗਲ ਨੇ, ਭਾਵ ਕਿ ਸਾਰੇ ਕੁਦਰਤ ਹੈ। ਅਰਾਓ, ਅਰਾਓ ਤੋਂ ਭਾਵ ਹੈ ਸਜਾਵਟ ਕਰਨੀ। ਉਸਨੇ ਧਰਤੀ ਦੀ ਰੁੱਖਾਂ ਦੇ ਨਾਲ, ਕੁਦਰਤ ਦੇ ਨਾਲ ਸਜਾਵਟ ਕੀਤੀ ਹੋਈ ਹੈ। ਜੇਹੀ ਧਾਤ ਤੇਹਾ ਤਿਨ ਨਾਉ। ਜਿਹੋ ਜਿਹੀ ਜਿਸ ਤੋਂ ਵਸਤ ਮਿਲਦੀ ਹੈ, ਜੇ ਕਿਸੇ ਦਰਖਤ ਤੋਂ ਫਲ ਮਿਲਦੇ ਨੇ, ਉਸ ਨੂੰ ਫਲਦਾਰ ਨਾਮ ਦਿੱਤਾ ਗਿਆ ਹੈ। ਜਿਸ ਕਿਸੇ ਤੋਂ ਫੁੱਲ ਮਿਲਦੇ ਨੇ, ਉਸ ਨੂੰ ਫੁੱਲਦਾਰ ਨਾਮ ਦਿੱਤਾ ਗਿਆ ਹੈ। ਜੇਹੀ ਧਾਤ ਤੇਹਾ ਤਿਨ ਨਾਉ, ਜਿਹੋ ਜਿਹਾ ਸਾਡਾ ਪ੍ਰਕਰਨ ਹੋਵੇਗਾ, ਕਰਮ ਹੋਵੇਗਾ, ਉਹੋ ਜਿਹਾ ਸਾਡਾ ਨਾਮ ਹੋ ਜਾਵੇਗਾ। ਫਲ ਭਾਵੋ ਫਲ ਲਿਖਿਆ ਪਾਏ। ਜੇ ਅਸੀਂ ਫੁੱਲ ਪਾਉਂਦੇ ਹਾਂ, ਫਲ ਚਾਹੁੰਦੇ ਹਾਂ, ਤਾਂ ਉਹਦੇ ਲੇਖੇ ਨੂੰ ਮੰਨਣਾ ਪਵੇਗਾ। ਆਪੇ ਬੀਜ ਆਪੇ ਹੀ ਖਾਏ। ਜੋ ਅਸੀਂ ਬੀਜਾਂਗੇ ਉਹ ਅਸੀਂ ਵੱਢਾਂਗੇ, ਉਹੀ ਅਸੀਂ ਪ੍ਰਾਪਤ ਕਰਾਂਗੇ। ਪੁੰਨੀ ਪਾਪੀ ਅੱਖ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਓ। ਜੋ ਸਾਡਾ ਕਰਮ ਹੋਣਗੇ, ਚਾਹੇ ਚੰਗੇ ਕਰਮ ਹੋਣ ਤੇ ਸਾਨੂੰ ਚੰਗਾ ਮਿਲੇਗਾ, ਜੇ ਮਾੜੇ ਹੋਣ ਤੇ ਮਾੜਾ। ਇਸ ਲਈ ਚੰਗਾ ਬੀਜਣਾ ਕਰੀਏ, ਨਾਮ ਬੀਜਣਾ ਕਰੀਏ। ਕੱਚੀ ਕੰਧ ਕੱਚਾ ਵਿੱਚ ਰਾਜ। ਤੇ ਸਾਡਾ ਜਿਹੜਾ ਸਰੀਰ ਹੈ ਕੱਚੀ ਕੰਧ ਹੈ, ਪੰਜ ਭੂਤਾਂ ਦਾ ਬਣਿਆ ਹੋਇਆ ਮਿੱਟੀ ਦਾ ਸਰੀਰ ਹੈ। ਇਸ ਲਈ ਇਸ ਨੂੰ ਮਾਣ ਨਾ ਕਰੀਏ, ਉਸਦੀ ਹਜ਼ੂਰੀ ਵਿੱਚ ਲੈ ਕੇ, ਹਜ਼ੂਰੀ ਵਿੱਚ ਵਿਰਾਜਮਾਨ ਕਰਕੇ ਸਰੀਰ ਨੂੰ ਮਨ ਕਰਕੇ ਇਸ ਨੂੰ ਗੁਰੂ ਦੇ ਨਾਲ ਜੋੜਨ ਦਾ ਯਤਨ ਕਰੀਏ। ਮਤ ਅਲੂਣੀ ਫਿੱਕਾ ਸਾਦ। ਪਰਮਾਤਮਾ ਦੀ ਮੱਤ ਤੋਂ ਬਿਨਾਂ ਇਹ ਸਭ ਕੁਝ ਲੂਣਾ ਹੈ, ਭਾਵ ਕਿ ਫਿੱਕਾ ਹੈ, ਉਸ ਦਾ ਨਾਮ ਹੀ ਮਿੱਠਾ ਹੈ। ਨਾਨਕ ਆਣੇ ਆਵੈ ਰਾਸ। ਤੇ ਜੇ ਉਸ ਨੂੰ ਅਸੀਂ ਭਾ ਗਏ, ਉਹਦੀ ਨਿਗਾਹ ਵਿੱਚ ਆ ਗਏ, ਤੇ ਸਾਡਾ ਸੰਸਾਰ ਤੇ ਆਣਾ ਰਾਸ ਹੋ ਜਾਂਦਾ ਹੈ। ਬਿਨ ਨਾਮੈ ਨਾਹੀ ਸ਼ਾਬਾਸ। ਤੇ ਆਪਾਂ ਉਨਾ ਚਿਰ ਵਾਹਿਗੁਰੂ ਦੀ ਸ਼ਾਬਾਸ਼ ਨਹੀਂ ਲੈ ਸਕਦੇ, ਸੋਭਾ ਨਹੀਂ ਲੈ ਸਕਦੇ, ਜਿੰਨਾ ਚਿਰ ਅਸੀਂ ਨਾਮ ਦਾ ਸਹਾਰਾ ਨਹੀਂ ਲੈਂਦੇ। ਪਾਤਸ਼ਾਹ ਕਿਰਪਾ ਕਰਨ, ਨਾਮ ਜਪਣ ਦੀ ਸਮੱਤ ਆ ਜਾਵੇ ਤੇ ਸਰੀਰ ਦੇ ਅੰਦਰ ਚੰਗਾ ਬੀਜ ਬੀਜੀਏ, ਭਾਵ ਕਿ ਚੰਗੇ ਕਰਮ ਕਰੀਏ, ਜੋ ਸੰਸਾਰ ਤੇ ਆਇਆ ਹੋਇਆ ਸਾਡਾ ਰਾਸ ਆ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿ।